ਬੇੜੀ ਨੂੰ ਹੱਥ ਮਾਰਦੇ।
300, 300 ਵਾਲੇ 300। ਆਈਏ, ਜੁੱਤੀ ਚੱਪਲ 300, 300, 300, ਲਾਗੀ ਸੇਲ 300। ਆਈਏ, ਜੁੱਤੀ ਚੱਪਲ 300, 300, 300, ਲਾਗੀ ਸੇਲ, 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 ਸੇਲ।
ਹਾਂ, ਇਦਾਂ ਦਾ ਸੀਗਾ ਪੀਆ ਉਹ।
ਹੈਲੋ ਗਾਇਸ, I hope ਤੁਸੀਂ ਸਾਰੇ ਠੀਕ ਹੋਵੋਗੇ। ਮੇਰੇ ਅੱਜ ਦੇ ਨਿਊ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਅਸੀਂ ਲੈ ਕੇ ਆਏ ਹਾਂ ਵਲੌਗ ਤੁਹਾਡੇ ਲਈ। ਅਸੀਂ ਚੱਲੇ ਹਾਂ ਜੀ ਸ਼੍ਰੀ ਗੁਰੂ ਹਰਿਮੰਦਰ ਸਾਹਿਬ ਜੀ ਦੇ ਦਰਸ਼ਨ ਕਰਨ ਦੇ ਲਈ। ਤੇ ਵੀਡੀਓ ਨਾਲ ਇੱਦਾਂ ਹੀ ਬਣੇ ਰਹੋ। ਅਸੀਂ 2 ਦਿਨ ਦਾ ਟੂਰ ਆ ਸਾਡਾ ਜੀ, ਤੇ 2 ਦਿਨ ਅਸੀਂ ਇੱਥੇ ਰਹਾਂਗੇ ਤੇ ਤੁਹਾਨੂੰ ਨਾਲ ਦੇ ਨਾਲ ਦਰਸ਼ਨ ਵੀ ਕਰਾਵਾਂਗੇ ਤੇ ਉੱਧਰ ਦੁਕਾਨਾਂ ਵਗੈਰਾ ਸਾਰੇ ਹੀ ਦਰਸ਼ਨ ਕਰਾਵਾਂਗੇ ਤੇ ਦੁਕਾਨਾਂ ਵਗੈਰਾ ਵੀ ਦਿਖਾਵਾਂਗੇ, ਠੀਕ ਆ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜਿਨ੍ਹਾਂ ਨੇ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲੈਣ ਤੇ ਜੋ ਕਿ ਤੁਹਾਨੂੰ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਆ ਜਾਵੇ, ਠੀਕ ਆ। ਤੇ ਚੱਲਦੇ ਹਾਂ ਅਸੀਂ ਤੇ ਵੀਡੀਓ ਨੂੰ ਏਦਾਂ ਹੀ ਬਣੇ ਰਹੋ। ਤੇ ਦੇਖ ਸਕਦੇ ਆ ਤੁਸੀਂ, ਅਸੀਂ ਹਰਿਮੰਦਰ ਸਾਹਿਬ ਜੀ ਦੇ ਵਿੱਚ ਪਹੁੰਚ ਚੁੱਕੇ ਹਾਂ, ਹਰਿਮੰਦਰ ਸਾਹਿਬ। ਤੇ ਆਹ ਤੁਸੀਂ ਗੇਟ ਦੇਖ ਸਕਦੇ ਆ, ਠੀਕ ਆ। ਅੰਮ੍ਰਿਤਸਰ ਦਾ ਇਹ ਗੇਟ ਆ ਜੀ, ਠੀਕ ਆ। ਦੇਖ ਸਕਦੇ ਆ ਤੁਸੀਂ, ਅਸੀਂ ਇੱਥੇ ਪਹੁੰਚ ਚੁੱਕੇ ਆ, ਐਂਟਰੀ ਹੋ ਚੁੱਕੀ ਹੈ ਸਾਡੀ। ਤੇ ਰਸ਼ ਤੁਸੀਂ ਚੈੱਕ ਕਰ ਹੀ ਸਕਦੇ ਆ, ਬਹੁਤ ਜ਼ਿਆਦਾ ਰਸ਼ ਆ ਰੋਡ ਤੇ। ਤੇ ਮਿਲਦੇ ਆ ਹੁਣ ਤੁਹਾਨੂੰ ਅੱਗੇ ਜਾ ਕੇ ਜੀ। ਤੇ ਹੁਣ ਅਸੀਂ ਰੋਡ ਵੱਲ ਨੂੰ ਪੈ ਗਏ ਹਾਂ ਜੀ, ਸ਼੍ਰੀ ਹਰਿਮੰਦਰ ਸਾਹਿਬ ਦੇ ਰੋਡ ਵੱਲ ਨੂੰ ਪੈ ਗਏ ਹਾਂ ਜੀ ਸੜਕ ਉੱਤੇ। ਬਸ ਥੋੜ੍ਹੀ ਹੀ ਦੂਰ ਆ, ਤੁਸੀਂ ਬੋਰਡ ਦੇਖ ਸਕਦੇ ਹੋ, ਠੀਕ ਆ। ਤੇ ਇਹ ਰੋਡ ਦੇ ਉੱਪਰ ਆ ਜੀ। ਤੇ ਬਸ ਹੁਣ ਥੋੜ੍ਹਾ ਟਾਈਮ ਹੀ ਆ ਤੇ ਅਸੀਂ ਉੱਥੇ ਪਹੁੰਚ ਜਾਣਾ ਹੈ। ਤੇ ਤੁਹਾਨੂੰ ਫਿਰ ਉੱਥੇ ਜਾ ਕੇ ਦਿਖਾਉਂਦੇ ਆ ਜੀ। ਰੋਡ ਦੇਖ ਸਕਦੇ ਆ, ਰੋਡ ਬਹੁਤ ਵਧੀਆ ਬਣਾਤੇ ਆ ਹੁਣ, ਕੋਈ ਟੁੱਟਾ ਭੱਜਾ ਨਹੀਂ ਆ ਰੋਡ, ਸਾਰੇ ਵਧੀਆ ਰੋਡ ਬਣ ਚੁੱਕੇ ਆ। ਪਹਿਲਾਂ ਬਹੁਤ ਖਰਾਬ ਹੁੰਦੇ ਸੀਗੇ ਰੋਡ ਜੀ। ਅਸੀਂ ਪਹੁੰਚ ਚੁੱਕੇ ਹਾਂ ਜੀ, ਤੁਸੀਂ ਦੇਖ ਸਕਦੇ ਆ ਗੱਡੀਆਂ ਇੱਥੇ ਪਾਰਕ ਕਰਨ ਲੱਗੇ ਹਾਂ ਅਸੀਂ ਗੱਡੀ। ਤੇ ਜ਼ਿਆਦਾ ਰਸ਼ ਬਹੁਤ ਜ਼ਿਆਦਾ ਆ, ਤੁਸੀਂ ਦੇਖ ਸਕਦੇ, ਗੱਡੀਆਂ ਦੇਖ ਸਕਦੇ ਆ ਕਿੰਨੀਆਂ ਜ਼ਿਆਦਾ ਆ।
ਤੇ ਬਹੁਤ ਜ਼ਿਆਦਾ ਰਸ਼ ਆ ਤੇ ਸਾਨੂੰ ਪਾਰਕਿੰਗ ਲਈ ਜਗ੍ਹਾ ਨਹੀਂ ਮਿਲ ਰਹੀ ਸੀਗੀ ਤੇ ਫਿਰ ਸਾਨੂੰ ਉਹਨਾਂ ਨੇ ਉੱਪਰ ਘੱਲ ਦਿੱਤਾ ਜੀ। ਤੇ ਫਿਰ ਅਸੀਂ ਉੱਪਰ ਗੱਡੀ ਪਾਰਕ ਕਰ ਲਈ ਆ। ਦੇਖ ਸਕਦੇ ਆ ਤੁਸੀਂ, ਗੱਡੀਆਂ ਦਾ ਉੱਪਰ ਵੀ ਬਹੁਤ ਜ਼ਿਆਦਾ ਰਸ਼ ਆ। ਤੇ ਹੁਣ ਅਸੀਂ ਚੱਲੇ ਆ ਜੀ ਇੱਥੋਂ। ਸਾਨੂੰ ਪੌੜੀਆਂ ਫਿਰ ਨੀਚੇ ਜਾਣਾ ਸੀਗਾ ਅਸੀਂ, ਤਾਂ ਸਾਨੂੰ ਫਿਰ ਲਿਫਟ ਸ਼ਾਇਦ ਨਹੀਂ ਹੈਗੀ ਇੱਥੇ, ਤੇ ਫਿਰ ਪੌੜੀਆਂ ਥਾਣੀ ਜਾਣਾ ਪਿਆ ਜੀ। ਦੇਖ ਸਕਦੇ ਆ ਤੁਸੀਂ। ਤੇ ਚਲੋ ਹੁਣ ਮਿਲਦੇ ਆ ਤੁਹਾਨੂੰ ਬਾਹਰ ਜਾ ਕੇ। ਤੇ ਹੁਣ ਅਸੀਂ ਜੀ ਪੌੜੀਆਂ ਉਤਰ ਕੇ ਥੱਲੇ ਆ ਗਏ ਆ ਜੀ। ਤੇ ਦੇਖ ਸਕਦੇ ਆ ਤੁਸੀਂ, ਹੁਣ ਹਰਿਮੰਦਰ ਸਾਹਿਬ ਦਰਬਾਰ ਵੱਲੋਂ ਅਸੀਂ ਚੱਲ ਪਏ ਆ ਜੀ। ਰਸ਼ ਤੁਸੀਂ ਚੈੱਕ ਕਰ ਸਕਦੇ ਆ ਜੀ, ਕਿੰਨਾ ਰਸ਼ ਆ ਦੇਖੋ ਜੀ। ਇੱਥੇ ਖੂਨਦਾਨ ਜੇ ਕਿਸੇ ਨੇ ਦੇਣਾ, ਉਹ ਵੀ ਦੇ ਸਕਦੇ ਆ। ਉਹ ਵੀ ਲੈ ਖੜੇ ਆ ਜੀ। ਜੇ ਕਿਸੇ ਨੇ ਖੂਨਦਾਨ ਦੇਣਾ ਹੈ, ਉਹ ਵੀ ਦੇ ਸਕਦੇ ਆ ਜੀ। ਤੇ ਰਸ਼ ਚੈੱਕ ਕਰ ਸਕਦੇ ਆ ਤੁਸੀਂ। ਰਸ਼ ਜਦੋਂ ਮਰਜ਼ੀ ਚੱਲ ਜਾਓ, ਰਸ਼ ਤੁਹਾਨੂੰ ਇੰਨਾ ਹੀ ਮਿਲੂਗਾ ਜੀ। ਦੁਨੀਆ ਆਉਂਦੀ ਜਾਂਦੀ। ਹਾਂਜੀ, ਦੇਖ ਸਕਦੇ ਹੋ ਤੁਸੀਂ, ਅਸੀਂ ਚੱਲ ਪਏ ਹਾਂ ਹੁਣ ਅੱਗੇ ਨੂੰ। ਤੇ ਇੱਧਰ ਦੇਖ ਸਕਦੇ ਹੋ ਤੁਸੀਂ, ਰੂਮ ਵਗੈਰਾ ਵੀ ਅਸੀਂ ਲੈਣਾ ਹੈ ਹਜੇ। ਤੇ ਪਹਿਲਾਂ ਆਹ ਦੇਖ ਸਕਦੇ ਹੋ ਤੁਸੀਂ, ਹਰਿਮੰਦਰ ਸਾਹਿਬ ਦੇ ਵਿੱਚ ਹੀ ਆ ਇਹ ਵੀ। ਕਬੂਤਰ ਦੇਖ ਸਕਦੇ ਕਿੰਨੇ ਆ ਤੇ ਚੋਗਾ ਪਾ ਰਹੇ ਆ ਉਹਨਾਂ ਨੂੰ, ਕਬੂਤਰਾਂ ਨੂੰ ਜੀ। ਤੇ ਉਸ ਤੋਂ ਬਾਅਦ ਭੁੱਖ ਬਹੁਤ ਲੱਗੀ ਹੋਈ ਸੀਗੀ ਤੇ ਫਿਰ ਅਸੀਂ ਖਾਧੇ ਗੋਲਗੱਪੇ। ਗੋਲਗੱਪੇ ਖਾ ਕੇ ਤੇ ਗੋਲਗੱਪੇ ਫਿਰ ਖਾਧੇ ਸਾਰਿਆਂ ਨੇ। ਗੋਲਗੱਪੇ ਖਾ ਕੇ ਫਿਰ ਅੱਗੇ ਅਸੀਂ ਗਏ ਥੋੜ੍ਹਾ, ਫਿਰ ਰੂਮ ਲੈ, ਮੇਰੇ ਹਸਬੈਂਡ ਹੁਣੀ ਚਲੇ ਗਏ ਸੀਗੇ ਰੂਮ ਦੇਖਣ। ਫਿਰ ਅਸੀਂ ਥੋੜ੍ਹਾ ਇੱਥੇ ਖੜ੍ਹੇ ਸੀਗੇ ਤਾਂ ਫਿਰ ਰੂਮ ਉਹ ਆਉਂਦੇ ਆ ਤਾਂ ਫਿਰ ਅਸੀਂ ਵੀ ਚੱਲਦੇ ਆ, ਤਾਂ ਨਾਲੇ ਕੰਟੀਨਿਊ ਕਰਦੇ ਆ ਬਲੌਗ ਜੀ।
300, 300, 300, ਲਾਗੀ ਸੇਲ, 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 ਸੇਲ।
ਆ ਵੀਰੇ, ਆਹ ਦੁਪੱਟਾ, ਟੀ-ਸ਼ਰਟ, ਟੈਡੀ ਬੀਅਰ, ਦੁਪੱਟੇ, ਟੀ-ਸ਼ਰਟ, ਟੈਡੀ ਬੀਅਰ।
ਆਹ ਨਿੱਕੀਆਂ ਨਿੱਕੀਆਂ ਜੁੱਤੀਆਂ।
ਤੇ ਜਾਂਦਿਆਂ ਸਾਰ ਹੀ ਦੁਕਾਨਾਂ ਲੱਗੀਆਂ ਹੋਈਆਂ, ਤੁਹਾਨੂੰ ਦੁਕਾਨਾਂ ਬਹੁਤ ਜ਼ਿਆਦਾ ਮਿਲੂਗੀਆਂ।
1.5 ਸਾਲ ਦੀ ਆ ਜੂ।
ਇੱਧਰ ਲੱਗੀ ਹੋਈ ਜੀ ਬੱਚਿਆਂ ਦੀ ਜੁੱਤੀਆਂ ਲੱਗੀਆਂ ਛੋਟੀਆਂ ਛੋਟੀਆਂ, ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਲੱਗ ਰਹੀਆਂ। ਇਹ 200-200 ਦੀ ਜੁੱਤੀ ਲੱਗੀ ਹੈ ਜੀ ਬੱਚਿਆਂ ਦੀਆਂ। ਦੇਖ ਸਕਦੇ ਆ ਤੁਸੀਂ ਕਿੰਨੀਆਂ ਪਿਆਰੀਆਂ ਲੱਗਦੀਆਂ। ਤੇ ਰਸ਼ ਤੁਸੀਂ ਚੈੱਕ ਕਰ ਸਕਦੇ ਆ ਜੀ। ਇੱਧਰ ਕੱਪੜੇ ਵਗੈਰਾ ਬੱਚਿਆਂ ਦੇ ਲੱਗੇ ਹੋਏ। ਤੇ ਇੱਧਰ ਜੇ ਤੁਸੀਂ ਮਤਲਬ ਕਿ ਇੱਥੇ ਸ਼ੂਟ ਵਗੈਰਾ ਆਪਣਾ ਕਰਾਉਣਾ ਆ, ਉਹ ਵੀ ਇੱਥੇ ਹੁੰਦੇ ਆ। ਫੋਟੋ ਵਗੈਰਾ ਕਰਾਉਣੀ ਆ, ਉਹ ਵੀ ਕਰਾ ਸਕਦੇ ਆ ਜੀ। ਤੇ ਇੱਧਰ ਟੈਡੀ ਵਗੈਰਾ ਲੱਗੇ ਆ 100-100 ਦੇ। ਦੇਖੋ ਕਿੰਨੇ ਪਿਆਰੇ ਟੈਡੀ ਲੱਗੇ ਹੋਏ ਆ ਜੀ। ਬਹੁਤ ਸੋਹਣੇ ਸੋਹਣੇ ਟੈਡੀ ਆ ਜੀ।
ਦੁਪੱਟਾ, ਟਾਵਲ, ਟੈਡੀ ਸੇਲ, ਸੇਲ।
ਟੈਡੀ ਬੀਅਰ ਆਇਓ, ਟੀ-ਸ਼ਰਟ ਆਇਓ, ਪਜਾਮੇ ਆਇਓ।
ਬੱਚਿਆਂ ਦੇ ਬੈਗ ਚੈੱਕ ਕਰ ਸਕਦੇ ਆ ਜੀ। ਤੇ ਇੱਧਰ ਦੁਪੱਟੇ ਬਹੁਤ ਵਧੀਆ ਵਧੀਆ, ਹਰੇਕ ਸੂਟ ਨਾਲ ਲੈਣ ਵਾਲੇ ਦੁਪੱਟੇ ਦੇਖ ਸਕਦੇ ਆ ਤੁਸੀਂ, ਕਿੰਨਾ ਸੋਹਣਾ ਦੁਪੱਟਾ ਆ ਜੀ। ਦੇਖੋ ਗੋਟਾ ਲੱਗਾ ਆਲੇ ਦੁਆਲੇ, ਹਰੇਕ ਸੂਟ ਨਾਲ ਤੁਹਾਡੇ ਤੋਂ ਲੈ ਹੋ ਜਾਣਾ ਜੀ 200-200 ਦੇ ਵਿੱਚ। ਸਿਰਫ 200-200 ਦੇ ਵਿੱਚ ਤੁਹਾਨੂੰ ਇਹ ਫੁਲਕਾਰੀ ਪੈ ਗਿਆ ਜੀ। ਹਾਂਜੀ, ਦੇਖ ਸਕਦੇ, ਚੈੱਕ ਕਰ ਸਕਦੇ, ਰੰਗ ਬਹੁਤ ਜ਼ਿਆਦਾ ਹੈ। ਤੇ ਇੱਧਰ ਫੋਟੋ ਸ਼ੂਟ ਲਈ ਹੈ, ਦੇਖ ਸਕਦੇ ਆ। ਆਹ ਫੋਟੋ ਸ਼ੂਟ ਵਾਲੇ ਖੜੇ ਆ ਜੀ, ਜੇ ਕਿਸੇ ਨੇ ਫੋਟੋ ਸ਼ੂਟ ਕਰਾਉਣੀ ਆ ਤੇ ਉਹ ਵੀ ਇੱਥੋਂ ਕਰਾ ਸਕਦੇ ਆ ਜੀ।
ਮੈਨੂੰ ਆਹ ਇਦਾਂ ਦੇ ਅਸੀਂ ਪਹਿਲਾਂ ਲਈਦੇ ਹੁੰਦੇ ਸੀ। ਹਾਂ। ਪਹਿਲਾਂ ਅਸੀਂ ਲਈਦੇ ਹੁੰਦੇ ਸੀ ਇਦਾਂ ਦੇ।
ਸੋਡਾ, ਨਿੰਬੂ ਪਾਣੀ, ਸ਼ਿਕੰਜਵੀ ਜੀ, ਲੈਮਨ ਸੋਡਾ, ਨਿੰਬੂ ਪਾਣੀ, ਸ਼ਿਕੰਜਵੀ ਜੀ, ਲੈਮਨ ਸੋਡਾ, ਨਿੰਬੂ ਪਾਣੀ।
ਇਹ ਕੀ ਫੁਲਕਾਰੀ ਹੈ?
ਹਾਂਜੀ।
ਕਿੰਨੇ ਦੀ?
200 ਸੇ ਸਟਾਰਟਿੰਗ ਹੈ।
2-2 ਹਜ਼ਾਰ ਦੀ ਹੈ ਨਾ? ਆਹ 200-200 ਵਾਲੇ ਲੱਗੇ ਆ ਵਾਲੇ। 200-200 ਦੇ। ਆਹ ਕਿੱਦੇ 150-150 ਦੇ ਪਜਾਮੇ ਆ ਲੱਗੇ।
ਕਿੰਨੇ ਦੀ? ਇਹ 150-150 ਦੀ। ਆਹ ਦੇਖੋ ਕਿੰਨੇ ਸੋਹਣੇ ਆ, ਤੁਸੀਂ ਦੇਖ ਸਕਦੇ ਆ, ਫੁਲਕਾਰੀਆਂ ਟਾਈਪ 200-200 ਦੇ ਲੱਗੇ ਹੋਏ ਆ।
200 ਦੀ।
ਸਾਰੇ 200-200 ਦੇ ਆ। ਹਾਂ ਮੰਮੀ, ਤੇਰੇ ਲੈਣ ਵਾਲੇ ਆ ਰੰਗ ਨਾ, 200-200 ਦੇ। ਲੈ ਲਾ ਆਹ ਵਾਲੀ। ਕਿੰਨੇ ਦੀ ਕਹਿੰਦੀ ਸੀ ਇਹ?
200 ਤੋਂ ਸਟਾਰਟਿੰਗ।
ਆਹ ਵਾਲੀ ਕਿੰਨੇ ਦੀ ਕਹਿੰਦੇ ਸੀ?
ਇਹ ਵਾਲੀ 200 ਤੋਂ ਸਟਾਰਟਿੰਗ ਹੁੰਦੀ ਹੈ।
ਆਹ ਵਾਲੀ ਫੁਲਕਾਰੀਆਂ ਚੈੱਕ ਕਰ ਸਕਦੇ ਆ ਤੁਸੀਂ, ਕਿੰਨੀਆਂ ਸੋਹਣੀਆਂ ਸੋਹਣੀਆਂ। ਇੱਧਰ ਜੁੱਤੀਆਂ ਲੱਗੀਆਂ ਹੋਈਆਂ।
ਦੁਪੱਟਾ ਉਹ ਲੈ ਕੇ ਤੇ
ਇੱਧਰ ਸੂਟ ਲੱਗੇ ਹੋਏ ਆ।
ਉਹ ਜਿਹੜੇ ਬਾਹਰ ਲਗਾਏ ਆ ਨਾ ਉੱਥੇ।
ਆਹ।
ਹਾਂ, ਇਦਾਂ ਦਾ ਸੀਗਾ ਪੀਆ ਉਹ।
ਹਾਂ ਹਾਂ।
ਕੀ ਚੀਜ਼ ਆ, ਦੇਖ ਲੈ ਕੀ ਬਣੂਗਾ। ਕੀ ਆ?
ਇੱਧਰ ਦੇਖ ਸਕਦੇ ਆ ਤੁਸੀਂ, ਫੋਟੋ ਸ਼ੂਟ ਕਰ ਰਹੇ ਆ, ਦੇਖ ਸਕਦੇ ਹੋ।
300, 300 ਵਾਲੇ 300। ਆਈਏ ਜੁੱਤੀ ਚੱਪਲ 300, 300, 300, ਲਾਜੀ ਸੇਲ 300। ਆਈਏ ਜੁੱਤੀ ਚੱਪਲ 300, 300, 300, ਲਾਜੀ।
ਤੇ ਹੁਣ ਅਸੀਂ ਚੱਲੇ ਹਾਂ ਰੂਮ ਵੱਲ ਜੀ। ਇੱਥੋਂ ਅਸੀਂ ਪਹਿਲਾਂ ਲਿਫਟ ਦੇ ਵਿੱਚ, ਫਿਰ ਲਿਫਟ 'ਚ ਗਏ ਸੀਗੇ ਤੇ ਸਾਡਾ ਦੂਜੇ ਫਲੋਰ ਤੇ ਆ ਜੀ ਆਪਾਂ ਰੂਮ ਮਿਲਿਆ ਸਾਨੂੰ। ਲਿਫਟ ਤੁਸੀਂ ਚੈੱਕ ਕਰ ਸਕਦੇ ਹੋ ਤੇ ਉੱਪਰ ਜਾ ਕੇ ਤੁਹਾਨੂੰ ਦਿਖਾਉਂਦੇ ਆ ਰੂਮ। ਠੀਕ ਆ, ਰੂਮ ਦੇ ਵਿੱਚ ਆ ਗਏ ਆ ਅਸੀਂ। ਦੇਖ ਕੇ ਚੈੱਕ ਕਰ ਸਕਦੇ ਆ, ਤਿੰਨ ਬੈੱਡ ਲੱਗੇ ਆ ਜੀ, ਦੋ ਡਬਲ ਆ ਤੇ ਇੱਕ ਸਿੰਗਲ ਲੱਗਾ ਹੋਇਆ ਹੈ। ਇੱਧਰ LCD ਲੱਗੀ ਹੋਈ ਹੈ ਤੇ ਨਾਲ AC ਵੀ ਲੱਗਾ ਹੋਇਆ ਹੈ ਜੀ। ਤੇ ਆ ਗਏ ਸੀਗੇ ਅਸੀਂ ਰੂਮ ਦੇ ਵਿੱਚ। ਹੁਣ ਥੋੜੀ ਕਰਦੇ ਹਾਂ ਰੈਸਟ ਤੇ ਉਸ ਤੋਂ ਬਾਅਦ ਜਾਂਦੇ ਹਾਂ ਅਸੀਂ ਥੱਲੇ ਘੁੰਮਣ। ਤੇ ਥੱਲੇ ਦਾ ਰਸ਼ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ। ਬਸ ਸ਼ਾਮ ਪੈਣ ਵਾਲੀ ਆ ਜੀ, ਰਸ਼ ਤੁਸੀਂ ਚੈੱਕ ਕਰ ਸਕਦੇ ਆ।
ਰੁਕ ਜਾਓ, ਉਹਨੂੰ ਲੈ
ਤੇ ਬਾਕੀ ਦੀ ਵੀਡੀਓ ਅਸੀਂ ਕੱਲ ਬਣਾਵਾਂਗੇ ਤੇ ਕੱਲ ਪਾਵਾਂਗੇ, ਉਹ ਵੀ ਚੈੱਕ ਕਰਿਓ ਤੇ ਇਹਨੂੰ ਵੀ ਦੇ ਵਲੋਗ ਨੂੰ ਪਿਆਰ ਦਿਓ ਜੀ ਤੇ ਕਮੈਂਟ ਵਿੱਚ ਜ਼ਰੂਰ ਲਿਖਿਓ ਸਤਿਨਾਮ ਵਾਹਿਗੁਰੂ, ਠੀਕ ਆ। ਤੇ ਜਿਨ੍ਹਾਂ ਨੇ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣ। ਤਾਂ ਦੇਖੋ ਤਾਂ ਤੁਸੀਂ ਰੌਣਕਾਂ ਦੇਖੋ ਜੀ, ਹਰਿਮੰਦਰ ਸਾਹਿਬ ਜੀ ਦੀਆਂ ਰੌਣਕਾਂ।
ਕੁੜੀ ਬਣਾਵਾਂ, ਕੁੜੀ ਨੂੰ।
ਦੇਖ, ਫੜਾ ਦੇ ਇੱਧਰ।
ਮੈਨੂੰ ਫੜ।
ਮੈਨੂੰ ਵੀ ਲੈ ਕੇ ਨਾਲ।
ਇਹ ਬੰਨਿਆ ਨਹੀਂ ਗਿਆ ਨਿਆਣੇ ਦੇ। ਮੁੱਤ ਕੌਣ ਹੈ? ਸਾਡਾ ਤਾਂ ਮੁੱਤ ਕੌਣ ਹੈ? ਉੱਧਰ ਜਾਣਾ ਪੈਣਾ, ਜੋੜਾ ਘਰ।